ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਦਿੱਲੀ ਦੇ ਵਿੱਚ ਹੋਏ ਭਗਦੜ ਮਾਮਲੇ ਦੀ, ਜਿਹਦੇ ਵਿੱਚ 18 ਲੋਕਾਂ ਦੀ ਮੌਤ ਹੋ ਗਈ ਹੈ। ਉਸ ਤੋਂ ਇਲਾਵਾ ਗੱਲ ਕਰਨੀ ਹੈ ਆਈਪੀਐਲ ਦਾ ਸ਼ਡਿਊਲ ਜਾਰੀ ਹੋ ਗਿਆ ਹੈ, ਆਈਪੀਐਲ ਕਦੋਂ ਸ਼ੁਰੂ ਹੋ ਰਿਹਾ ਹੈ, ਔਰ ਨਾਲ ਹੀ ਗੱਲ ਕਰਨੀ ਹੈ ਕਿ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਦੇ ਦੋ ਜਹਾਜ਼ ਬੀਤੇ 2 ਦਿਨਾਂ ਦੇ ਵਿੱਚ ਭਾਰਤ ਉਤਰੇ ਨੇ ਔਰ ਉਹਦੇ ਵਿੱਚ ਕੀ ਕੁਝ ਖਾਸ ਰਿਹਾ, ਉਹਦੇ ਤੇ ਚਰਚਾ ਕਰਾਂਗੇ। ਪਰ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਦਿੱਲੀ ਦੇ ਵਿੱਚ ਸ਼ਨੀਵਾਰ ਦੇਰ ਰਾਤ 9 ਵਜੇ ਦੇ ਕਰੀਬ ਭਗਦੜ ਮਚਦੀ ਹੈ ਸਟੇਸ਼ਨ ਦੇ ਉੱਪਰ, ਜਿਹਦੇ ਨਾਲ 18 ਲੋਕਾਂ ਦੀ ਮੌਤ ਹੋ ਗਈ ਹੈ ਔਰ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 10 ਤੋਂ ਵੱਧ ਔਰਤਾਂ ਸੀ ਔਰ 4 ਬੱਚੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ। ਮੌਤ ਦਾ ਕਾਰਨ ਕੀ ਸੀ? ਦਰਅਸਲ ਪ੍ਰਯਾਗਰਾਜ ਜਾਣ ਦੇ ਲਈ, ਕੁੰਭ ਤੇ ਜਾਣ ਦੇ ਲਈ ਸਪੈਸ਼ਲ ਟ੍ਰੇਨਸ ਚਲਾਈਆਂ ਗਈਆਂ ਨੇ। ਇੱਕ ਪ੍ਰਯਾਗਰਾਜ ਐਕਸਪ੍ਰੈਸ ਟ੍ਰੇਨ ਆਲਰੇਡੀ ਚੱਲਦੀ ਹੈ ਦਿੱਲੀ ਤੋਂ, ਨਵੀਂ ਦਿੱਲੀ ਤੋਂ, ਔਰ ਉਸ ਤੋਂ ਇਲਾਵਾ ਦੋ ਸਪੈਸ਼ਲ ਟ੍ਰੇਨਾਂ ਹੋਰ ਚਲਾਈਆਂ ਜਾਣੀ ਕਿ ਟੋਟਲ 3 ਟ੍ਰੇਨਾਂ ਜਿਹੜੀਆਂ ਪ੍ਰਯਾਗਰਾਜ ਜਾਣ ਦੇ ਲਈ ਚਲਾਈਆਂ ਗਈਆਂ ਸੀ, ਜਿਹੜੀ ਕਿ ਹਰ ਰੋਜ਼ ਪਲੇਟਫਾਰਮ ਨੰਬਰ 16 ਦੇ ਉੱਪਰ ਆਉਂਦੀ ਸੀ। ਔਰ ਉਸ ਦਿਨ ਰਾਤ ਨੂੰ, ਕਿਉਂਕਿ ਸ਼ਨੀਵਾਰ ਦਾ ਦਿਨ ਸੀ, ਲੋਕਾਂ ਨੇ ਐਤਵਾਰ ਨੂੰ ਪਹੁੰਚਣਾ ਸੀ ਪ੍ਰਯਾਗਰਾਜ ਔਰ ਉੱਥੇ ਜਾ ਕੇ ਇਸ਼ਨਾਨ ਕਰਨਾ ਸੀ, ਵੱਡੀ ਗਿਣਤੀ ਦੇ ਵਿੱਚ, ਮਤਲਬ ਕਿ ਦਿੱਲੀ ਰੇਲਵੇ ਸਟੇਸ਼ਨ ਤੇ ਇੰਨੀ ਜ਼ਿਆਦਾ ਭੀੜ ਜਮ੍ਹਾਂ ਹੋ ਗਈ ਲੋਕਾਂ ਦੀ ਕਿ ਪ੍ਰਸ਼ਾਸਨ ਨੂੰ ਕੁਝ ਸਮਝ ਨਹੀਂ ਲੱਗੀ ਕਿ ਇਹਨਾਂ ਨੂੰ ਹੈਂਡਲ ਕਿੱਦਾਂ ਕਰਨਾ, ਇਸ ਭੀੜ ਨੂੰ ਹੈਂਡਲ ਕਿੱਦਾਂ ਕਰਨਾ। ਸੋ ਉਸ ਮੌਕੇ ਦੇ ਉੱਤੇ ਹੁਣ ਆਰਪੀਐਫ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਰੇਲਵੇ ਸਟੇਸ਼ਨ ਵਿਭਾਗ ਦੇ ਉੱਪਰ, ਪ੍ਰਸ਼ਾਸਨ ਦੇ ਉੱਪਰ, ਔਰ ਦਿੱਲੀ ਪੁਲਿਸ ਵੀ ਹੁਣ ਇਸ ਮਾਮਲੇ ਦੇ ਵਿੱਚ ਆ ਗਈ ਹੈ। ਮਤਲਬ ਤਿੰਨ ਤਿੰਨ ਥਾਵਾਂ ਤੋਂ ਇਹ ਜਾਂਚ ਜਿਹੜੀ ਹੈ ਚੱਲ ਰਹੀ ਹੈ ਕਿ ਆਖਰ ਗਲਤੀ ਕਿਹਦੀ ਹੈ ਜਿਹਦੇ ਕਰਕੇ ਇਹ ਸਾਰੀ ਭਗਦੜ ਮਚੀ ਹੈ ਔਰ ਉਸ ਤੋਂ ਬਾਅਦ ਇਹਨਾਂ ਲੋਕਾਂ ਦੀਆਂ ਮੌਤਾਂ ਹੋਈਆਂ ਨੇ। ਦਰਅਸਲ ਟ੍ਰੇਨ ਦਾ ਜਿਵੇਂ ਜ਼ਿਕਰ ਕਰ ਰਹੇ ਸੀ ਕਿ ਕੋਈ ਵੀ ਪਲੇਟਫਾਰਮ ਦਿੱਲੀ ਸਟੇਸ਼ਨ ਦੇ ਉੱਪਰ ਤੈਅ ਨਹੀਂ ਕੀਤਾ ਹੋਇਆ ਕਿ ਇਹ ਜਿਹੜੀ ਟ੍ਰੇਨ ਹੈ ਕਿਸ ਪਲੇਟਫਾਰਮ ਦੇ ਉੱਪਰ ਆਏਗੀ, ਪਰ ਦੱਸਿਆ ਜਾ ਰਿਹਾ ਕਿ ਜ਼ਿਆਦਾਤਰ ਟ੍ਰੇਨ ਜਿਹੜੀ ਹੈ 16 ਨੰਬਰ ਪਲੇਟਫਾਰਮ ਤੇ ਆਣੀ ਹੁੰਦੀ ਹੈ। ਪਰ ਜਦੋਂ 16 ਨੰਬਰ ਪਲੇਟਫਾਰਮ ਤੇ ਲੋਕ ਪਹੁੰਚ ਗਏ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਗਏ, ਤੇ ਉੱਥੋਂ ਇੱਕ ਅਨਾਉਂਸਮੈਂਟ ਹੁੰਦੀ ਹੈ, ਜਿਸ ਅਨਾਉਂਸਮੈਂਟ ਦੇ ਵਿੱਚ ਇਹ ਕਿਹਾ ਜਾਂਦਾ ਕਿ ਇਹ ਟ੍ਰੇਨ ਜਿਹੜੀ ਹੈ ਪ੍ਰਯਾਗਰਾਜ ਜਾਣ ਦੇ ਲਈ ਸਪੈਸ਼ਲ ਟ੍ਰੇਨ ਜਿਹੜੀ ਆ ਉਹ 16 ਨੰਬਰ ਪਲੇਟਫਾਰਮ ਦੀ ਜਗ੍ਹਾ 12 ਨੰਬਰ ਪਲੇਟਫਾਰਮ ਤੇ ਆਏਗੀ। ਉਸ ਤੋਂ ਬਾਅਦ ਲੋਕ ਇੱਕਦਮ ਭੱਜਣਾ ਸ਼ੁਰੂ ਹੋ ਗਏ ਔਰ ਮੰਜ਼ਰ ਇਦਾਂ ਦਾ ਹੋ ਗਿਆ ਕਿ ਜਿਹੜੇ ਲੋਕ ਉਸ ਭੀੜ ਦੇ ਵਿੱਚ, ਜਦੋਂ ਦੌੜੀ ਭੀੜ ਟ੍ਰੇਨ ਚੱਲਣ ਦੇ ਲਈ, ਜਦੋਂ ਟ੍ਰੇਨ ਚੱਲਣੀ ਸੀ, ਕਿਉਂਕਿ ਦਿੱਲੀ ਤੋਂ ਬਣ ਕੇ ਟ੍ਰੇਨ ਚੱਲਦੀ ਆ ਉਹ, ਔਰ ਜਦੋਂ ਟ੍ਰੇਨ ਚੱਲਣੀ ਸੀ ਲੋਕਾਂ ਦੇ ਸਭ ਤੋਂ ਪਹਿਲਾਂ ਹੋੜ ਹੁੰਦੀ ਆ ਕਿ ਅਸੀਂ ਜਾ ਕੇ ਪਹਿਲਾਂ ਬੈਠ ਜਾਈਏ, ਔਰ ਉਸ ਭੀੜ ਦੇ ਥੱਲੇ ਜਿਵੇਂ ਜਿਵੇਂ ਲੋਕ ਦੱਬਦੇ ਗਏ ਤੇ ਉਹਨਾਂ ਦੀ ਮੌਤ ਹੋ ਗਈ ਆ। ਔਰ ਇਸ ਮੌਤ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ ਮੋਦੀ ਹੋਣ, ਚਾਹੇ ਰਾਸ਼ਟਰਪਤੀ ਹੋਣ, ਚਾਹੇ ਰੇਲਵੇ ਵਿਭਾਗ ਹੋਏ, ਪੁਲਿਸ ਪ੍ਰਸ਼ਾਸਨ ਹੋਏ, ਸਾਰਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਲੋਕ ਥੋੜਾ ਠਰਮਾ ਬਣਾ ਕੇ ਰੱਖਣ ਔਰ ਇਨਸਾਫ ਜ਼ਰੂਰ ਮਿਲੇਗਾ। ਹਾਲਾਂਕਿ 10-10 ਲੱਖ ਰੁਪਈਆ ਉਹਨਾਂ ਨੂੰ ਰਾਹਤ ਦੇਣ ਦਾ, ਜਿਹੜੇ ਪਰਿਵਾਰਾਂ ਦੇ ਜੀ ਮਰੇ ਨੇ ਉਹਨਾਂ ਨੂੰ ਸਰਕਾਰ ਦੇ ਵੱਲੋਂ ਕਹਿ ਦਿੱਤਾ ਗਿਆ, ਰੇਲਵੇ ਵਿਭਾਗ ਦੇ ਵੱਲੋਂ, ਪਰ ਹੁਣ ਇਸ ਜਾਂਚ ਦੇ ਵਿੱਚ, ਭਗਦੜ ਮਾਮਲੇ ਦੇ ਵਿੱਚ ਜਿਹੜੀ ਜਾਂਚ ਟੀਮ ਬਣਾਈ ਗਈ ਹੈ, ਦੋ ਮੈਂਬਰੀ ਜਾਂਚ ਟੀਮ ਜਿਹੜੀ ਹੈ ਰੇਲਵੇ ਵਿਭਾਗ ਦੇ ਵੱਲੋਂ ਬਣਾਈ ਗਈ ਹੈ ਔਰ ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਸਾਰੇ ਸੀਸੀਟੀਵੀ ਫੁਟੇਜ ਨੂੰ ਉਹਨਾਂ ਨੇ ਆਪ ਦੇ ਕਬਜ਼ੇ ਦੇ ਵਿੱਚ ਲੈ ਲਿਆ ਹੈ, ਤਾਂ ਕਿ ਇਹ ਆਦੇਸ਼ ਦੇ ਦਿੱਤੇ ਗਏ ਨੇ ਕਿ ਉਹਨੂੰ ਕਬਜ਼ੇ ਦੇ ਵਿੱਚ ਲੈ ਕੇ ਉਹਦੀ ਜਾਂਚ ਕੀਤੀ ਜਾਵੇ ਵੀ ਭਗਦੜ ਕਿਵੇਂ ਮਚੀ ਹੈ, ਇਹ ਸਾਰਾ ਮਾਮਲਾ ਸ਼ੁਰੂ ਕਿੱਦਾਂ ਹੁੰਦਾ ਹੈ। ਦਿੱਲੀ ਪੁਲਿਸ ਜਿਹੜੀ ਹੈ ਰੇਲਵੇ ਸਟੇਸ਼ਨ ਤੇ ਅਨਾਉਂਸਮੈਂਟ ਸਿਸਟਮ ਦੀਆਂ ਖਾਮੀਆਂ ਜਿਹੜੀਆਂ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪਲੇਟਫਾਰਮ 16 ਨੰਬਰ ਤੇ, ਪਲੇਟਫਾਰਮ 16 ਦੇ ਉੱਪਰ ਇਹ ਟ੍ਰੇਨ ਆਣੀ ਸੀ, ਪਰ ਔਨ the spot ਇੱਕ ਅਨਾਉਂਸਮੈਂਟ ਹੁੰਦੀ ਹੈ ਕਿ ਇਹ ਟ੍ਰੇਨ ਜਿਹੜੀ ਆ ਪਲੇਟਫਾਰਮ ਨੰਬਰ 12 ਤੇ ਜਾ ਰਹੀ ਆ। ਉਸ ਭਗਦੜ ਦੇ ਵਿੱਚ ਹੀ ਇਹ ਸਾਰਾ ਕੁਝ ਹੋਇਆ। ਹੁਣ ਅਨਾਉਂਸਮੈਂਟ ਦੀਆਂ ਖਾਮੀਆਂ ਨੂੰ ਵੀ ਪੁਲਿਸ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿਸ ਵਿਅਕਤੀ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਔਰ ਪਹਿਲਾਂ ਲੋਕਾਂ ਨੂੰ ਕਿਉਂ ਨਹੀਂ ਦੱਸਿਆ ਗਿਆ ਕਿ 16 ਦੀ ਥਾਂ ਤੇ ਤੁਸੀਂ ਪਲੇਟਫਾਰਮ 12 ਤੇ ਜਾ ਕੇ ਖੜੇ ਹੋਵੋ, ਔਨ the spot ਕਿਉਂ ਇਹ ਅਨਾਉਂਸਮੈਂਟ ਹੋਈ ਹੈ। ਇਹਦੇ ਉੱਪਰ ਹੁਣ ਜਾਂਚ ਜਿਹੜੀ ਹੈ ਉਹ ਕਰ ਰਹੀ ਹੈ। ਔਰ ਦਿੱਲੀ ਐਨਸੀਆਰ ਦੇ ਜ਼ਿਆਦਾਤਰ ਜਿਹੜੇ ਟੀਟੀ ਨੇ ਪੂਰੇ ਦਿੱਲੀ ਐਨਸੀਆਰ ਦੇ, ਉਹਨਾਂ ਨੂੰ ਹੁਣ ਨਵੀਂ ਦਿੱਲੀ ਸਟੇਸ਼ਨ ਤੇ ਬੁਲਾ ਲਿਆ ਗਿਆ ਔਰ ਪਲੇਟਫਾਰਮ ਦੀ ਵਿਵਸਥਾ ਨੂੰ ਬਣਾ ਕੇ ਰੱਖਣ ਦੇ ਲਈ ਦੱਸਿਆ ਗਿਆ, ਕਿਉਂਕਿ ਜਿੰਨੀ ਵੀ ਭੀੜ ਉੱਥੇ ਇਕੱਠੀ ਸੀਗੀ, ਜਿਹੜੀ ਭੀੜ ਦੇ ਵੱਲੋਂ ਟ੍ਰੇਨ ਫੜੀ ਜਾਣੀ ਸੀ ਪ੍ਰਯਾਗਰਾਜ ਦੀ, ਉਹ ਸਾਰੇ ਦੇ ਸਾਰੇ ਲੋਕ ਕੁੰਭ ਦੇ ਵਿੱਚ ਜਾ ਰਹੇ ਸੀ ਇਸ਼ਨਾਨ ਕਰਨ ਦੇ ਲਈ, ਕਿਉਂਕਿ ਬੀਤੇ ਕੱਲ ਵੀ ਰਿਕਾਰਡ ਤੋੜ ਜਿਹੜੇ ਲੋਕ ਉੱਥੇ ਪ੍ਰਯਾਗਰਾਜ ਪਹੁੰਚੇ ਸੀ। ਰੇਲਵੇ ਨੇ ਪ੍ਰਯਾਗਰਾਜ ਜਾਣ ਦੇ ਲਈ ਸਪੈਸ਼ਲ 4 ਟ੍ਰੇਨਾਂ ਚਲਾਈਆਂ ਹੋਈਆਂ, ਉਹਦਾ ਐਲਾਨ ਕੀਤਾ ਹੋਇਆ ਸੀ। ਉਹਦੇ ਵਿੱਚੋਂ 3 ਟ੍ਰੇਨਾਂ ਜਿਹੜੀਆਂ ਨਵੀਂ ਦਿੱਲੀ ਤੋਂ ਚੱਲਦੀਆਂ ਸੀ, ਜਿੱਥੇ ਇਹ ਸਾਰਾ ਹਾਦਸਾ ਵਾਪਰਿਆ, ਔਰ ਇੱਕ ਆਨੰਦ ਵਿਹਾਰ ਟਰਮੀਨਲ ਤੋਂ ਚੱਲਦੀ ਸੀ, ਜਿਹਦੇ ਵਿੱਚ ਇਹ ਸਾਰਾ ਕੁਝ ਨਵੀਂ ਦਿੱਲੀ ਜੋ ਕੁਝ ਵੀ ਹੋਇਆ, ਉਸ ਦੇ ਲਈ ਹੁਣ ਪੁਲਿਸ ਪ੍ਰਸ਼ਾਸਨ ਔਰ ਆਰਪੀਐਫ ਦੇ ਵੱਲੋਂ ਔਰ ਰੇਲਵੇ ਵਿਭਾਗ ਦੇ ਵੱਲੋਂ ਜਾਂਚਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਪਰ ਬਹੁਤ ਵੱਡੀ ਕਮੀ ਜਿਹੜੀ ਹੈ ਰੇਲਵੇ ਵਿਭਾਗ ਦੀ ਸਾਹਮਣੇ ਆਈ ਹੈ, ਜਿਸ ਦੇ ਨਾਲ ਹੁਣ ਇਹ ਜਿਹੜੀ ਸਾਰੀ ਘਟਨਾ ਵਾਪਰੀ ਹੈ, ਉਹ ਕਿਤੇ ਨਾ ਕਿਤੇ ਰੇਲਵੇ ਵਿਭਾਗ ਨੂੰ ਉਹਦੀ ਜ਼ਿੰਮੇਵਾਰੀ ਆਉਣ ਵਾਲੇ ਟਾਈਮ ਤੇ ਸ਼ਾਇਦ ਲੈਣੀ ਪਏਗੀ, ਕਿਉਂਕਿ ਜੇ ਗਲਤ ਅਨਾਉਂਸਮੈਂਟ ਹੋਈ ਹੈ ਤੇ ਉਸ ਅਨਾਉਂਸਮੈਂਟ ਦਾ ਸਿੱਧਾ ਜ਼ਿੰਮਾ ਰੇਲਵੇ ਵਿਭਾਗ ਦੇ ਕੋਲ ਜਾਂਦਾ। ਔਰ ਲਾਲੂ ਪ੍ਰਸਾਦ ਯਾਦਵ ਦੇ ਵੱਲੋਂ ਕਈ ਐਸੀਆਂ ਟਿੱਪਣੀਆਂ ਕੀਤੀਆਂ ਗਈਆਂ ਜਿਹਦੇ ਨਾਲ ਲੋਕਾਂ ਦੇ ਜਿਹੜੇ ਸ਼ਰਧਾਲੂ ਸੀ ਕੁੰਭ ਜਾਣ ਵਾਲੇ, ਉਹਨਾਂ ਦੀਆਂ ਭਾਵਨਾਵਾਂ ਵੀ ਆਹਤ ਹੋਈਆਂ ਨੇ। ਸੋ ਲਾਲੂ ਪ੍ਰਸਾਦ ਦੇ ਉਸ ਬਿਆਨ ਨੂੰ, ਜਿਹਦੇ ਵਿੱਚ ਲਾਲੂ ਪ੍ਰਸਾਦ ਯਾਦਵ ਦੇ ਵੱਲੋਂ ਕਿਹਾ ਗਿਆ ਕਿ ਕੁੰਭ ਕੀ ਆ, ਕੁਛ ਵੀ ਨਹੀਂ ਆ ਕੁੰਭ, ਕਿਉਂ ਲੋਕ ਉਧਰ ਨੂੰ ਤੁਰੇ ਹੋਏ ਨੇ। ਸੋ ਇਹ ਟਿੱਪਣੀਆਂ ਲਾਲੂ ਪ੍ਰਸਾਦ ਯਾਦਵ ਦੇ ਵੱਲੋਂ ਕੀਤੀਆਂ ਗਈਆਂ ਨੇ, ਜੋ ਹੁਣ ਉਹ ਵੀਡੀਓ ਵੀ ਲਾਲੂ ਪ੍ਰਸਾਦ ਯਾਦਵ ਦੀ ਵਾਇਰਲ ਹੋ ਰਹੀ ਆ। ਪਰ ਵੱਡੀ ਗਿਣਤੀ ਦੇ ਵਿੱਚ ਲੋਕ ਪ੍ਰਯਾਗਰਾਜ ਸ਼ਨੀਵਾਰ ਤੋਂ ਹੀ ਪੂਰੇ ਭਾਰਤ ਦੇ ਵਿੱਚੋਂ ਜਾਣੇ ਸ਼ੁਰੂ ਹੋ ਗਏ ਸੀ, ਪਰ ਦਿੱਲੀ ਦੇ ਵਿੱਚ ਇਹ ਘਟਨਾ ਵਾਪਰੀ ਹੈ। ਉਸ ਤੋਂ ਇਲਾਵਾ ਗੱਲ ਕਰਨੀ ਹੈ ਪ੍ਰਯਾਗਰਾਜ ਮਹਾਕੁੰਭ ਦੀ ਹੀ। ਮਹਾਕੁੰਭ ਦੇ ਵਿੱਚ ਬੀਤੇ ਕੱਲ ਵੀ ਰਿਕਾਰਡ ਤੋੜ ਜਿਹੜੇ ਲੋਕ ਨੇ ਉਹ ਪ੍ਰਯਾਗਰਾਜ ਪਹੁੰਚੇ ਨੇ ਔਰ ਜ਼ਬਰਦਸਤ ਭੀੜ ਦੇਖਣ ਨੂੰ ਮਿਲੀ ਆ। ਔਰ ਭੀੜ ਇੰਨੀ ਜ਼ਿਆਦਾ ਸੀ ਕਿ ਪ੍ਰਯਾਗਰਾਜ ਰੇਲਵੇ ਸਟੇਸ਼ਨ ਨੂੰ 26 ਫਰਵਰੀ ਤੱਕ ਬੰਦ ਕਰ ਦਿੱਤਾ ਗਿਆ ਔਰ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ ਕਿ 26 ਫਰਵਰੀ ਤੱਕ ਇਹ ਰੇਲਵੇ ਸਟੇਸ਼ਨ ਜਿਹੜਾ ਹੈ ਸੰਗਮ ਰੇਲਵੇ ਸਟੇਸ਼ਨ ਜਿਹੜਾ ਉਸ ਨੂੰ ਬੰਦ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਔਰ ਭੀੜ ਨੂੰ ਕਾਬੂ ਕਰਨ ਦੇ ਲਈ, ਭੀੜ ਨਿਯੰਤਰਣ ਕਰਨ ਦੇ ਲਈ, ਹਾਲਾਂਕਿ ਕੋਈ ਵੀ ਬੀਤੇ ਦਿਨ ਦੇ ਵਿੱਚ ਕੋਈ ਵੱਡੀ ਘਟਨਾ ਪ੍ਰਯਾਗਰਾਜ ਦੇ ਵਿੱਚ ਖਾਸ ਕਰਕੇ ਨਹੀਂ ਵਾਪਰੀ ਹੈ, ਕਿਉਂਕਿ ਸਾਰਾ ਦਿਨ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਉੱਥੇ ਮੌਜੂਦ ਰਹੇ ਨੇ ਔਰ ਹਵਾਈ ਜਹਾਜ਼ ਦੇ ਰਾਹੀਂ ਸਾਰਾ ਦਿਨ ਯੋਗੀ ਅਦਿੱਤਿਆਨਾਥ ਅਲੱਗ-ਅਲੱਗ ਥਾਵਾਂ ਦੇ ਉੱਤੇ ਜਾ ਕੇ ਘੁੰਮਦੇ ਰਹੇ ਔਰ ਉੱਪਰੋਂ ਹੀ ਪ੍ਰਸ਼ਾਸਨ ਨੂੰ ਇੰਸਟਰਕਸ਼ਨ ਦਿੰਦੇ ਰਹੇ ਕਿ ਕੁਝ ਗੱਡੀਆਂ ਪਾਰਕਿੰਗ ਤੋਂ ਬਾਹਰ ਖੜੀਆਂ, ਉਹਨਾਂ ਨੂੰ ਕਹੋ ਕਿ ਪਾਰਕਿੰਗ ਦੇ ਵਿੱਚ ਲਗਾਓ, ਨਹੀਂ ਤਾਂ ਲੋਕਾਂ ਨੂੰ ਆਉਣ ਵਾਲੇ ਰਸਤੇ ਤੋਂ ਮੁਸ਼ਕਲ ਹੋਏਗੀ। ਜਦੋਂ ਭੀੜ ਦੇਖੀ ਗਈ ਕਿ ਬਹੁਤ ਭੀੜ ਇੱਕਦਮ ਪ੍ਰਯਾਗਰਾਜ ਦੇ ਵੱਲ ਆ ਰਹੀ ਹੈ, ਤੇ ਉਹਦੇ ਸਾਹਮਣੇ ਆਰਮੀ ਦੇ ਜਵਾਨ ਔਰ ਪੁਲਿਸ ਦੇ ਜਵਾਨਾਂ ਨੇ ਹਿਊਮਨ ਚੈਨ ਬਣਾਈ। ਹਿਊਮਨ ਚੈਨ ਬਣਾ ਕੇ ਉਹਨਾਂ ਨੂੰ ਇੱਕ ਇੱਕ ਸਟੈਪ ਅੱਗੇ ਤੋਰਿਆ ਗਿਆ ਪ੍ਰਯਾਗਰਾਜ ਤੱਕ ਲਿਆਉਣ ਲਈ, ਸੰਗਮ ਤੱਕ ਲਿਆਉਣ ਲਈ, ਤਾਂ ਕਿ ਲੋਕ ਭੱਜਣਾ ਨਾ ਸ਼ੁਰੂ ਹੋਣ। ਜਦੋਂ ਮੂਹਰਲੇ ਲੋਕ ਭੱਜਣਾ ਸ਼ੁਰੂ ਹੁੰਦੇ ਨੇ ਤਾਂ ਪਿਛਲੇ ਵੀ ਉਹਨਾਂ ਦੇ ਨਾਲ ਭੱਜਦੇ ਨੇ ਔਰ ਜਿਹੜੇ ਉਸ ਭੀੜ ਦੇ ਵਿੱਚ ਦੱਬੇ ਗਏ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਸ ਕਰਕੇ ਪੁਲਿਸ ਪ੍ਰਸ਼ਾਸਨ ਨੇ ਕੱਲ੍ਹ ਪ੍ਰਯਾਗਰਾਜ ਦੇ ਵਿੱਚ ਹਿਊਮਨ ਚੈਨਸ ਬਣਾ ਕੇ ਇੱਕ ਦੂਸਰੇ ਦੇ ਹੱਥ ਫੜ ਕੇ ਇੱਕ ਇੱਕ ਸਟੈਪ ਆਪ ਅੱਗੇ ਚੱਲਿਆ ਔਰ ਲੋਕਾਂ ਨੂੰ ਵੀ ਇੱਕ ਇੱਕ ਸਟੈਪ ਹੀ ਅੱਗੇ ਚੱਲਣ ਦੇ ਲਈ ਕਿਹਾ ਗਿਆ। ਔਰ ਉੱਥੇ ਵਿਵਸਥਾ ਇਹ ਰਹੀ ਹੈ ਕਿ ਬੀਤੇ ਕੱਲ੍ਹ ਦੇ ਵਿੱਚ ਹੀ 1 ਕਰੋੜ 50 ਲੱਖ ਦੇ ਕਰੀਬ ਸ਼ਰਧਾਲੂ ਜਿਹੜੇ ਸੀ, ਯਾਨੀ ਕਿ 1.5 ਕਰੋੜ ਵਿਅਕਤੀਆਂ ਦੇ ਵੱਲੋਂ ਕੱਲ੍ਹ ਜਿਹੜਾ ਸੰਗਮ ਦੇ ਵਿੱਚ ਡੁਬਕੀ ਲਗਾਈ ਗਈ ਹੈ। ਔਰ 13 ਜਨਵਰੀ ਤੋਂ ਹੁਣ ਤੱਕ ਦੇ ਜਿਹੜੇ ਅੰਕੜੇ ਸਾਹਮਣੇ ਆਏ ਨੇ, ਉਹਦੇ ਵਿੱਚ 52 ਕਰੋੜ 96 ਲੱਖ, ਲਗਭਗ ਲਗਭਗ 53 ਕਰੋੜ ਲੋਕਾਂ ਦੇ ਵੱਲੋਂ ਹੁਣ ਤੱਕ ਇਸ਼ਨਾਨ ਕਰ ਲਿਆ ਗਿਆ। ਹਾਲਾਂਕਿ ਅਜੇ ਮਹਾਸ਼ਿਵਰਾਤਰੀ ਦਾ ਜਿਹੜਾ ਇਸ਼ਨਾਨ ਹੈ, ਉਸ ਤੋਂ ਪਹਿਲਾਂ ਵੀ ਕਈ ਲੋਕ ਜਿਹੜੇ ਉੱਥੇ ਪਹੁੰਚਣਗੇ ਔਰ ਬਹੁਤ ਘੱਟ ਸਮਾਂ, ਹੁਣ 26 ਫਰਵਰੀ ਨੂੰ ਇਹ ਲਾਸਟ ਇਸ਼ਨਾਨ ਜਿਹੜਾ ਹੋਏਗਾ, ਮਹਾਸ਼ਿਵਰਾਤਰੀ ਤੇ ਮਹਾ ਇਸ਼ਨਾਨ ਹੋਏਗਾ, ਉਹਦੇ ਤੱਕ ਉਮੀਦ ਲਗਾਈ ਜਾ ਰਹੀ ਹੈ ਕਿ ਸ਼ਾਇਦ 60 ਕਰੋੜ ਜਾਂ 60 ਕਰੋੜ ਤੋਂ ਵੱਧ ਲੋਕ ਇਸ ਵਾਰ ਡੁਬਕੀ ਜਿਹੜਾ ਸੰਗਮ ਦੇ ਵਿੱਚ ਲਗਾਉਣ ਦੇ ਵਿੱਚ ਕਾਮਯਾਬ ਹੋਣਗੇ, ਕਿਉਂਕਿ 144 ਸਾਲ ਬਾਅਦ ਮਹਾਪੂਰਨ ਜਿਹੜਾ ਇਹ ਮਹਾਕੁੰਭ ਆਇਆ, ਉਸ ਦੇ ਵਿੱਚ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤੇ ਭਾਰਤੀਆਂ ਦੇ 3 ਜਹਾਜ਼ ਡਿਪੋਰਟ ਕਰਕੇ ਅਮਰੀਕਾ ਦੇ ਵੱਲੋਂ ਭੇਜ ਦਿੱਤੇ ਗਏ। ਪਹਿਲਾਂ 4 ਫਰਵਰੀ ਨੂੰ ਇੱਕ, 5 ਫਰਵਰੀ ਨੂੰ ਇੱਕ ਜਹਾਜ਼ ਆਇਆ ਸੀ ਜਿਹਦੇ ਵਿੱਚ 104 ਭਾਰਤੀ ਭੇਜੇ ਗਏ ਸੀ, ਉਹਦੇ ਵਿੱਚੋਂ 30 ਪੰਜਾਬੀ ਸੀ। ਫਿਰ ਇੱਕ ਜਹਾਜ਼ ਆਇਆ ਸ਼ਨੀਵਾਰ ਦੇਰ ਰਾਤ ਆਇਆ, ਉਹਦੇ ਵਿੱਚ 112 ਦੇ ਕਰੀਬ ਲੋਕ ਸੀ, 116 ਦੇ ਕਰੀਬ ਲੋਕ ਸੀ, ਜਿਹਦੇ ਵਿੱਚੋਂ ਫਿਰ 30 ਤੇ 30 ਪੰਜਾਬੀ, 65 ਪੰਜਾਬੀ ਵਾਪਸ ਆਏ। ਉਹਦੇ ਵਿੱਚ ਦੂਸਰੇ ਜਹਾਜ਼ ਦੇ ਵਿੱਚ 65 ਪੰਜਾਬੀ ਵਾਪਸ ਆਏ ਸੀ। ਔਰ ਇੱਕ ਬੀਤੇ ਰਾਤ ਇੱਕ ਤੀਸਰਾ ਜਹਾਜ਼ ਆਇਆ ਜਿਹਦੇ ਵਿੱਚ 112 ਲੋਕ ਆਏ ਨੇ ਔਰ ਇਸ ਦੇ ਵਿੱਚ ਵੀ ਪੰਜਾਬੀ ਜਿਹੜੇ ਨੇ ਉਹ 30 ਪੰਜਾਬੀ ਵਾਪਸ ਆਏ ਨੇ। ਹਾਲਾਂਕਿ ਇਸ ਜਹਾਜ਼ ਦੇ ਵਿੱਚ 44 ਹਰਿਆਣਾ ਦੇ ਲੋਕ ਜਿਹੜੇ ਸੀ ਉਹ ਦੱਸੇ ਜਾ ਰਹੇ ਸੀ। ਪਰ ਇਸ ਵਾਰ ਇਹ ਰਿਹਾ, ਖਾਸ ਗੱਲ ਇਹ ਸੀ, ਜਹਾਜ਼ ਤਾਂ ਭਰ ਭਰ ਕੇ ਆਣਗੇ। ਅਮਰੀਕਾ ਦੀ ਇੱਕ ਪਿਊਰ ਸਰਚ ਕੰਪਨੀ ਹੈ ਜਿਹਦੇ ਵੱਲੋਂ ਇਹ ਅੰਕੜੇ ਜਾਰੀ ਕੀਤੇ ਗਏ ਨੇ। ਅਨੁਮਾਨ ਲਗਾਇਆ ਗਿਆ ਕਿ 7 ਲੱਖ ਦੇ ਕਰੀਬ ਗੈਰ ਕਾਨੂੰਨੀ ਭਾਰਤੀ, ਸਿਰਫ ਅਸੀਂ ਭਾਰਤੀਆਂ ਦੀ ਗੱਲ ਕਰ ਰਹੇ ਹਾਂ, ਭਾਰਤੀ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਦੀ ਉਹਨਾਂ ਦੇ ਵੱਲੋਂ ਲਿਸਟ ਬਣਾਈ ਹੋਈ ਹੈ। ਔਰ 18,000 ਤਾਂ ਉਹਨਾਂ ਦੀ ਟਿੱਪ ਤੇ ਪਿਆ ਨਾ, ਜਿਹੜਾ ਕਿ ਪ੍ਰਸ਼ਾਸਨ ਦੇ ਵੱਲੋਂ, ਟਰੰਪ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ 18,000 ਭਾਰਤੀ ਜਿਹੜਾ ਹੈ ਉਹ ਇੱਥੇ ਅਸੀਂ ਉਹਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਇੱਥੇ ਰਹਿ ਰਿਹਾ ਹੈ ਅਮਰੀਕਾ ਦੇ ਵਿੱਚ, ਉਹਨੂੰ ਅਸੀਂ ਭਾਰਤ ਭੇਜਾਂਗੇ। ਔਰ ਉਸ 18,000 ਦੇ ਵਿੱਚ ਖਾਸ ਗੱਲ ਇਹ ਹੈ ਕਿ 5000 ਹਰਿਆਣਾ ਦੇ ਨੇ, ਹੁਣ ਤੱਕ ਜੋ ਅੰਕੜੇ ਸਾਹਮਣੇ ਆਏ ਨੇ ਕਿ 5000 ਹਰਿਆਣਵੀ ਨੇ ਉਹਨਾਂ 18,000 ਦੇ ਵਿੱਚੋਂ। ਬਾਕੀ ਪੰਜਾਬੀ ਕਿੰਨੇ ਨੇ, ਗੁਜਰਾਤੀ ਕਿੰਨੇ ਨੇ, ਕਿਉਂਕਿ ਜ਼ਿਆਦਾਤਰ ਗਿਣਤੀ ਕਿਹਨਾਂ ਦੀ ਹੈ? ਜ਼ਿਆਦਾਤਰ ਗਿਣਤੀ ਹੈ ਪੰਜਾਬੀਆਂ ਦੀ, ਹਰਿਆਣਵੀ, ਰਾਜਸਥਾਨੀ ਔਰ ਆਂਧਰ ਪ੍ਰਦੇਸ਼ ਦੇ ਬਹੁਤ ਸਾਰੇ ਲੋਕ ਇਹਨਾਂ ਦੇ ਵਿੱਚ ਸ਼ਾਮਲ ਨੇ। ਸੋ ਟੋਟਲ ਹੁਣ ਤੱਕ 332 ਲੋਕ ਭਾਰਤ ਆ ਚੁੱਕੇ ਨੇ ਔਰ ਇਹਨਾਂ ਦੀ ਜਿਹੜੀ ਜਾਂਚ ਕੀਤੀ ਜਾਂਦੀ ਹੈ, ਜਾਂਚ ਪੜਤਾਲ ਕੀਤੀ ਹੈ, ਇਮੀਗ੍ਰੇਸ਼ਨ ਦਫ਼ਤਰ ਆਫੀਸਰ ਮੌਜੂਦ ਹੁੰਦੇ ਨੇ ਏਅਰਪੋਰਟ ਦੇ ਉੱਪਰ, ਪੰਜਾਬ ਪੁਲਿਸ ਮੌਜੂਦ ਹੁੰਦੀ ਹੈ। ਔਰ ਤਿੰਨ ਜਹਾਜ਼ਾਂ ਦੇ ਵਿੱਚੋਂ ਜਦੋਂ 332 ਲੋਕ ਭਾਰਤ ਆਏ ਨੇ ਔਰ ਉਹਦੇ ਵਿੱਚੋਂ 65 ਇੱਕ ਵਾਰ, 30 ਇੱਕ ਵਾਰ, 32 30 ਇੱਕ ਵਾਰ ਪੰਜਾਬੀ ਜਿਹੜੇ ਆਏ ਨੇ, ਯਾਨੀ ਕਿ ਉਹਨਾਂ ਦੇ ਵਿੱਚੋਂ ਹੁਣ ਬੀਤੇ ਕੱਲ ਇੱਕ ਪਟਿਆਲਾ ਦੇ ਦੋ ਭਰਾ ਜਿਹੜੇ ਬੀਤੇ ਕੱਲ ਦੇ ਜਹਾਜ਼ ਦੇ ਵਿੱਚ ਆਏ ਨੇ, ਉਹਨਾਂ ਦੇ ਉੱਪਰ ਇੱਕ ਕ੍ਰਿਮੀਨਲ ਕੇਸ ਸੀ ਔਰ ਉਸ ਦੇ ਕਰਕੇ ਉਹਨਾਂ ਨੂੰ ਏਅਰਪੋਰਟ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ। ਇਹ ਕੱਲ ਦੇ, ਕਿਉਂਕਿ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਿਹੜੇ ਲੋਕਾਂ ਦੇ ਕ੍ਰਿਮੀਨਲ ਰਿਕਾਰਡ ਹੋਣਗੇ, ਜਿਨ੍ਹਾਂ ਦੇ ਉੱਪਰ ਪਰਚੇ ਦਰਜ ਹੋਣਗੇ ਜਾਂ ਇੱਧਰ ਕੋਈ ਘਟਨਾ ਨੂੰ ਅੰਜਾਮ ਦੇ ਕੇ ਉਹ ਵਿਦੇਸ਼ ਭੱਜੇ ਹੋਣਗੇ, ਉਹਨਾਂ ਨੂੰ ਆ ਕੇ ਏਅਰਪੋਰਟ ਦੇ ਉੱਤੇ ਗ੍ਰਿਫਤਾਰ ਕਰ ਲਿਆ ਜਾਏਗਾ। ਔਰ ਬੀਤੇ ਕੱਲ ਐਸੀ ਹੀ ਇੱਕ ਘਟਨਾ ਸਾਹਮਣੇ ਆਈ ਹੈ, ਪਟਿਆਲਾ ਦੇ ਦੋ ਭਰਾ ਸੀ ਔਰ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਪਰ ਤੁਸੀਂ ਇਹਨਾਂ ਦੀਆਂ ਜਦੋਂ ਹੱਡ ਬੀਤੀਆਂ ਸੁਣੋਗੇ, ਜਾਣੀ ਕਿ ਰੌਂਗਟੇ ਖੜੇ ਹੋ ਜਾਂਦੇ ਇਹਨਾਂ ਲੋਕਾਂ ਦੀਆਂ ਹੱਡ ਬੀਤੀਆਂ ਸੁਣ ਕੇ ਕਿ ਕਿਸ ਤਰੀਕੇ ਦੇ ਨਾਲ, ਔਰ ਇਹ ਉਹ ਲੋਕ ਨੇ ਜਿਨ੍ਹਾਂ ਦੇ ਅੱਜ ਵੀ ਘਰ ਬਾਲਿਆਂ ਦੇ ਆ ਜਾਂ ਉਹਨਾਂ ਦੇ ਘਰਾਂ ਦੇ ਵਿੱਚ ਤੁਸੀਂ ਉਹਨਾਂ ਦੇ, ਜੇ ਤੁਸੀਂ ਮੀਡੀਆ ਅਦਾਰਿਆਂ ਦੇ ਰਾਹੀਂ ਤੁਸੀਂ ਜਿਹੜੇ ਵੀ ਵਿਅਕਤੀ ਨੂੰ ਸੁਣ ਰਹੇ ਹੋਵੋਗੇ ਜਿਹੜੇ ਵਿਦੇਸ਼ਾਂ ਤੋਂ ਵਾਪਸ ਡਿਪੋਰਟ ਕੀਤੇ ਜਾ ਰਹੇ ਨੇ, ਉਹਨਾਂ ਦੇ ਘਰਾਂ ਦੇ ਹਾਲਾਤ ਬਹੁਤ ਮਾੜੇ। ਚਾਹੇ ਉਹਨਾਂ ਨੇ ਆਪਣੀ ਜਗ੍ਹਾ ਜ਼ਮੀਨ ਗਹਿਣੇ ਰੱਖ ਕੇ ਬੱਚੇ ਨੂੰ ਭੇਜਿਆ, ਆਪਦੇ ਘਰ ਦੇ ਗਹਿਣੇ ਰੱਖ ਕੇ ਬੱਚੇ ਨੂੰ ਭੇਜਿਆ ਜਾਂ ਕਿਸੇ ਤੋਂ ਵਿਆਜੂ ਪੈਸੇ ਲੈ ਕੇ ਬੱਚੇ ਨੂੰ ਭੇਜਿਆ। ਇਹ ਉਹ ਵਾਲੇ ਪਰਿਵਾਰ ਸੀ ਜਿਨ੍ਹਾਂ ਦੇ ਤੁਸੀਂ ਹੁਣ ਦੇ ਹਾਲਾਤ ਜੇ ਦੇਖੋਗੇ ਜੋ ਬੱਚੇ ਨੂੰ ਭੇਜਿਆ ਗਿਆ ਤਾਂ ਤੁਸੀਂ ਸੋਚੋਗੇ ਕਿ ਇਹ ਰੋਟੀ ਕਿੱਦਾਂ ਖਾਣਗੇ ਆਉਣ ਵਾਲੇ ਟਾਈਮ ਦੇ ਵਿੱਚ। ਸੋ ਇਸ ਤਰੀਕੇ ਦੀਆਂ ਹਾਲਾਤਾਂ ਦੇ ਵਾਲੇ ਲੋਕ ਜਿਹੜੇ ਸੀ, ਉਹ ਲੋਕ ਹੀ 50-50, 60-60 ਲੱਖ ਰੁਪਈਆ ਲਾ ਕੇ ਉਹ ਗਏ ਨੇ ਔਰ ਇੰਨੇ ਬੁਰੇ ਹਾਲਾਤਾਂ ਦੇ ਵਿੱਚ ਹੁਣ ਵੀਡੀਓਜ਼ ਆਉਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਉਹਨਾਂ ਦੇ ਮੋਬਾਈਲਾਂ ਦੇ ਵਿੱਚ ਵੀਡੀਓਜ਼ ਨੇ ਜਦੋਂ ਉਹ ਰਸਤੇ ਪਾਰ ਕਰ ਰਹੇ ਸੀ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਰਸਤੇ ਪਾਰ ਕੀਤੇ ਗਏ। ਤੁਸੀਂ ਇਸ ਚੀਜ਼ ਨੂੰ ਦੇਖ ਕੇ ਹੋਰ ਜ਼ਿਆਦਾ ਹੈਰਾਨ ਹੋ ਜਾਓਗੇ ਕਿ ਉਹਨਾਂ ਦੇ ਨਾਲ ਬੀਤੀ ਕੀ ਆ, ਕਿਉਂਕਿ ਹਾਲਾਂਕਿ ਜਦੋਂ ਇੱਥੋਂ ਕੋਈ ਵੀ ਜਿਹੜਾ ਏਜੰਟ ਹੈ ਵੀ ਉਹਨਾਂ ਨੂੰ ਭੇਜਦਾ ਹੈ, ਉਹ ਕਹਿੰਦਾ ਕਿ ਤੁਹਾਨੂੰ ਅਸੀਂ ਜਹਾਜ਼ ਰਾਹੀਂ ਪਹੁੰਚਾਵਾਂਗੇ ਅਮਰੀਕਾ ਤੱਕ, ਜਿਹੜੇ ਲੋਕ ਦੱਸ ਰਹੇ ਨੇ ਆ ਕੇ। ਪਰ ਉਹ ਕਹਿੰਦੇ ਜਹਾਜ਼ ਨਹੀਂ, ਇੱਥੋਂ ਅਸੀਂ ਦਿੱਲੀ, ਦਿੱਲੀ ਤੋਂ ਸਾਨੂੰ ਲੈ ਕੇ ਮੰਨ ਲਓ ਬੰਬੇ, ਬੰਬੇ ਤੋਂ ਅੱਗੇ ਮਤਲਬ ਬ੍ਰਾਜ਼ੀਲ, ਹੋਰ ਕਈ ਥਾਵਾਂ ਤੋਂ ਹੁੰਦੇ ਹੋਏ ਜਦੋਂ ਸਾਨੂੰ ਲੈ ਕੇ ਜਾਂਦੇ ਆ, ਕਹਿੰਦੇ ਕਿ ਅਸੀਂ ਉਹ ਮੁਲਕਾਂ ਦੇ ਨਾਮ, ਉਹ ਦੇਸ਼ਾਂ ਦੇ ਨਾਮ ਸੁਣੇ ਵੀ ਨਹੀਂ ਜਿਹੜੇ ਜਿਹੜੇ ਦੇਸ਼ਾਂ ਦੇ ਵਿੱਚੋਂ ਸਾਨੂੰ ਕੱਢਿਆ ਗਿਆ। ਔਰ ਉੱਥੇ ਜਾ ਕੇ ਹਾਲਾਤ ਇਸ ਤਰੀਕੇ ਦੇ ਹੋ ਗਏ ਕਿ ਸਾਡਾ ਉੱਥੇ ਜਾ ਕੇ ਨਾ ਸਾਨੂੰ ਖਾਣ ਲਈ ਕੁਝ ਮਿਲਦਾ, ਨਾ ਸਾਨੂੰ ਪੀਣ ਲਈ ਮਿਲਦਾ, ਔਰ ਜਿਹਦੇ ਸੱਟ ਲੱਗ ਗਈ ਜਾਂ ਕੋਈ ਬਿਮਾਰ ਹੋ ਗਿਆ, ਉਹ ਕਹਿੰਦੇ ਰਾਹ ਦੇ ਵਿੱਚ ਛੱਡ ਜਾਂਦੇ ਜਾਂ ਗੋਲੀ ਮਾਰ ਦਿੰਦੇ ਉਹਦੇ, ਜਾਂ ਫਿਰ ਉਹਨੂੰ ਉੱਥੇ ਛੱਡ ਜਾਂਦੇ ਮਰਨ ਦੇ ਲਈ, ਜਾਣੀ ਕਿ ਕੋਈ ਵੀ ਪੁੱਛ ਪੜਤਾਲ ਨਹੀਂ ਆ। ਪਰ ਇੱਥੋਂ ਜਦੋਂ ਅਸੀਂ ਜਾਂਦੇ ਹਾਂ, ਸਾਨੂੰ ਏਜੰਟ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਤੁਹਾਨੂੰ ਬਿਲਕੁਲ ਹਵਾਈ ਜਹਾਜ਼ ਰਾਹੀਂ ਲਿਜਾਵਾਂਗੇ ਔਰ ਅਮਰੀਕਾ ਤੁਹਾਨੂੰ ਪਹੁੰਚਾ ਦਿਆਂਗੇ। ਸੋ ਬਹੁਤ ਖਤਰਨਾਕ ਖਤਰਨਾਕ ਕਹਾਣੀਆਂ ਜਿਹੜੀਆਂ ਉਹਨਾਂ ਲੋਕਾਂ ਦੀਆਂ ਸੁਣਨ ਨੂੰ ਮਿਲ ਰਹੀਆਂ ਨੇ। ਔਰ ਪੰਜਾਬ ਸਰਕਾਰ ਦੇ ਵੱਲੋਂ ਵੀ ਹੁਣ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ 50-50 ਲੱਖ ਰੁਪਈਆ ਲਗਾ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਤੁਸੀਂ ਨਾ ਭੇਜੋ। ਬੱਚਿਆਂ ਦੀ ਤੁਸੀਂ ਜਾਨ ਵੀ ਜੋਖਮ ਦੇ ਵਿੱਚ ਪਾਉਂਦੇ ਹੋ ਔਰ ਤੁਸੀਂ ਪ੍ਰਸ਼ਾਸਨ ਨੂੰ ਵੀ ਫਿਰ ਮੁੜ ਕੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਬੱਚਿਆਂ ਨੂੰ ਵਾਪਸ ਲਿਆਉਣ ਦੇ ਲਈ। ਸੋ ਸਾਰਿਆਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਵੱਲੋਂ ਵੀ, ਭਾਰਤ ਸਰਕਾਰ ਦੇ ਵੱਲੋਂ ਵੀ ਕਿ ਆਪਣੇ ਬੱਚਿਆਂ ਨੂੰ ਤੁਸੀਂ ਗਲਤ ਰਸਤੇ ਰਾਹੀਂ ਹੁਣ ਵਿਦੇਸ਼ਾਂ ਦੇ ਵਿੱਚ ਉਹਨਾਂ ਏਜੰਟਸ ਤੋਂ ਬਚੋ। ਔਰ ਬਹੁਤ ਸਾਰੇ ਐਸੇ ਏਜੰਟ ਨੇ ਜਿਨ੍ਹਾਂ ਦੇ ਉੱਪਰ ਹੁਣ ਸ਼ਿਕੰਜਾ ਵੀ ਕੱਸਿਆ ਜਾਣਾ ਸ਼ੁਰੂ ਕਰ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਜਿਹੜਾ ਲੋਕਾਂ ਨੂੰ ਬਾਹਰ ਭੇਜਿਆ ਜਾ ਰਿਹਾ, ਉਹਨਾਂ ਦੀ ਹੁਣ ਜਾਂਚ ਪੜਤਾਲ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਔਰ ਬੀਤੇ ਕੱਲ ਵੀ ਤੁਹਾਨੂੰ ਅਸੀਂ ਦੱਸਿਆ ਸੀ ਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਹਾ ਗਿਆ ਸੀ ਕਿ ਇਹਨਾਂ ਏਜੰਟਾਂ ਦੇ ਉੱਪਰ ਤੁਸੀਂ ਉਹਨਾਂ ਦੇ ਸਾਨੂੰ ਨਾਮ ਦਿਓ, ਉਹਨਾਂ ਦੇ ਨੰਬਰ ਲਿਖਵਾਓ, ਅਸੀਂ ਸਾਰੇ ਦੇ ਸਾਰੇ ਚੱਕ ਲੈਣੇ ਔਰ ਸਾਰਿਆਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਸੋ ਦੋ ਜਹਾਜ਼ ਆ ਗਏ ਨੇ ਔਰ ਹੁਣ ਦੀਆਂ ਖਬਰਾਂ ਜੋ ਲੇਟੈਸਟ ਖਬਰਾਂ ਇਹ ਨੇ, ਇੱਕ ਜਹਾਜ਼ ਕਹਿੰਦੇ ਹੋਰ ਤੁਰਿਆ ਹੋਇਆ, ਉਹ ਕਦੋਂ ਪਹੁੰਚ ਜਾਏਗਾ ਉਹਦੀ ਹਲੇ ਕੋਈ ਜਾਂਚ ਜਾਣਕਾਰੀ ਨਹੀਂ ਮਿਲੀ ਹੈ ਕਿ ਕਿੰਨੇ ਲੋਕ ਉਹਦੇ ਵਿੱਚ ਆ ਰਹੇ ਨੇ, ਪਰ ਇੱਕ ਜਹਾਜ਼ ਦੱਸਿਆ ਜਾ ਰਿਹਾ ਕਿ ਹੋਰ ਤੁਰ ਪਿਆ। ਹੁਣ ਹੋਏਗਾ ਕਿ ਪਹਿਲੇ ਦਿਨ ਜਦੋਂ ਜਹਾਜ਼ ਆਇਆ ਸੀ ਪੰਜਾਬ ਦੇ ਵਿੱਚ ਬਹੁਤ ਸਾਰੀ ਹਲਚਲ ਸੀ, ਦੇਸ਼ ਦੇ ਵਿੱਚ ਬਹੁਤ ਸਾਰੀ ਹਲਚਲ ਸੀ ਕਿ ਅਮਰੀਕਾ ਨੇ ਜਹਾਜ਼ ਭੇਜ ਦਿੱਤਾ। ਦੂਜਾ ਆਇਆ, ਹਲਚਲ ਥੋੜੀ ਘਟ ਗਈ। ਪ੍ਰਧਾਨ ਮੰਤਰੀ ਮੋਦੀ ਦੇ ਉੱਪਰ ਕਈ ਤਰੀਕੇ ਦੇ ਸਵਾਲ ਚੁੱਕੇ ਗਏ ਕਿ ਪੰਜਾਬ ਦੇ ਵਿੱਚ ਹੀ ਜਹਾਜ਼ ਕਿਉਂ ਲਾਇਆ ਜਾ ਰਿਹਾ। ਏਅਰਪੋਰਟ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਪਹੁੰਚ ਗਏ, ਉਹਨਾਂ ਨੇ ਕਿਹਾ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਉਹਨਾਂ ਦੇ ਨਾਲ ਹੀ ਰਵਨੀਤ ਬਿੱਟੂ ਪਹੁੰਚ ਗਏ, ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀ ਸ਼ੁਰੂ ਕਰ ਦਿੱਤੀ। ਰਾਤ ਨੂੰ ਕਈ ਤਰੀਕੇ ਦੇ ਇਲਜ਼ਾਮ ਇੱਕ ਦੂਸਰੇ ਦੇ ਉੱਪਰ ਲਗਾਏ ਗਏ, ਪਰ ਹੱਲ ਨੂੰ ਫੜਨ ਦੀ ਸ਼ਾਇਦ ਕੋਸ਼ਿਸ਼ ਨਹੀਂ ਕੋਈ ਕਰ ਰਿਹਾ ਕਿ ਇਹ ਬੱਚੇ ਗਏ ਕਿਉਂ ਸੀ। ਜੇ ਪੁਰਾਣੀਆਂ ਸਰਕਾਰਾਂ ਦੀ ਗੱਲ ਕਰੀਏ, ਪੰਜਾਬ ਸਰਕਾਰਾਂ ਦੀ, ਜਿਹੜੇ ਚਾਹੇ ਅਕਾਲੀ ਰਹੇ ਹੋਣ, ਚਾਹੇ ਕਾਂਗਰਸੀ ਰਹੇ ਹੋਣ, ਚਾਹੇ ਅਕਾਲੀਆਂ ਦੇ ਨਾਲ ਭਾਜਪਾ ਰਹੀ ਹੋਵੇ, ਉਹਨਾਂ ਦੇ ਵੱਲੋਂ ਸ਼ਾਇਦ ਇਹਨਾਂ ਲੋਕਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਗਿਆ, ਤਾਂ ਹੀ ਇਹ ਲੋਕ ਗਏ ਹੋਣਗੇ। ਪਰ ਜਿਹੜੀ ਮੌਜੂਦਾ ਸਰਕਾਰ ਹੈ ਉਹਨੂੰ ਵੀ 3 ਸਾਲ ਹੋ ਗਏ ਆਇਆਂ ਨੂੰ, ਔਰ ਜਿਹੜੇ ਬੱਚੇ ਭੇਜੇ ਜਾ ਰਹੇ ਨੇ ਇਹ ਕੋਈ 6 ਮਹੀਨੇ ਪਹਿਲਾਂ ਗਿਆ, ਕੋਈ ਸਾਲ ਪਹਿਲਾਂ ਗਿਆ। ਸੋ ਸਾਰੀਆਂ ਸਰਕਾਰਾਂ ਨੂੰ ਇਹ ਜ਼ਰੂਰ ਸੋਚਣਾ ਪਏਗਾ ਕਿ ਇਹ ਲੋਕ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਰਹੇ, ਇੱਧਰ ਜੇ ਰੁਜ਼ਗਾਰ ਦੇ ਸਾਧਨ ਉਪਲਬਧ ਕਰਵਾਏ ਜਾਣ। ਹਾਲਾਂਕਿ ਹੁਣ ਪੰਜਾਬ ਸਰਕਾਰ ਦੇ ਵੱਲੋਂ ਭਗਵੰਤ ਮਾਨ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਆ ਕੇ ਪੇਪਰ ਲਵਾਂਗੇ ਇਹਨਾਂ ਦੇ, ਜਿਹੜਾ ਸਾਨੂੰ ਯੋਗ ਜਿਹੜੇ ਫੀਲਡ ਦੇ ਵਿੱਚ ਲੱਗੇਗਾ ਅਸੀਂ ਉਹਨੂੰ ਸਰਕਾਰੀ ਨੌਕਰੀ ਵੀ ਦੇਵਾਂਗੇ। ਸੋ ਜੇ ਸ਼ਾਇਦ ਜੇਕਰ ਇਹਨਾਂ ਨੂੰ ਪਹਿਲਾਂ ਨੌਕਰੀਆਂ ਦਿੱਤੀਆਂ ਗਈਆਂ ਹੁੰਦੀਆਂ ਤੇ ਇਹ ਅੱਜ ਵਿਦੇਸ਼ਾਂ ਦੇ ਵਿੱਚ ਧੱਕੇ ਨਾ ਖਾ ਰਹੇ ਹੁੰਦੇ, 50-50 ਲੱਖ ਰੁਪਈਆ ਇਹਨਾਂ ਲੋਕਾਂ ਦੇ ਵੱਲੋਂ ਖਰਾਬ ਨਾ ਕੀਤਾ ਗਿਆ ਹੁੰਦਾ। ਸੋ ਅਗਲੀ ਖਬਰ ਦਿੱਲੀ ਦੀ ਕਰ ਰਹੀ ਹਾਂ, ਕਿਉਂਕਿ ਦਿੱਲੀ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ 8 ਫਰਵਰੀ ਨੂੰ ਰਿਜ਼ਲਟ ਆਇਆ ਸੀ। 27 ਸਾਲਾਂ ਬਾਅਦ ਭਾਜਪਾ ਨੇ ਉੱਥੇ ਆਪਦਾ ਜਿਹੜਾ ਸੱਤਾ ਦੀ ਕੁਰਸੀ ਹਾਸਲ ਕੀਤੀ ਹੈ ਔਰ ਹੁਣ ਜਿਹੜਾ ਉੱਥੇ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ ਉਹਨੂੰ ਲੈ ਕੇ ਬੜੇ ਦੇਰ ਤੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ। ਹਾਲਾਂਕਿ ਅਸੀਂ ਤੁਹਾਨੂੰ ਪਹਿਲੇ ਦੱਸਿਆ ਸੀ ਕਿ ਪ੍ਰਧਾਨ ਮੰਤਰੀ ਮੋਦੀ ਦਾ ਜਿਹੜਾ ਅਮਰੀਕਾ ਦਾ ਦੌਰਾ ਹੈ, ਉਸ ਤੋਂ ਬਾਅਦ ਹੀ ਇਹ ਸਾਰਾ ਡਿਸਾਈਡ ਹੋ ਪਾਏਗਾ ਕਿ ਮੁੱਖ ਮੰਤਰੀ ਕੌਣ ਹੋਏਗਾ। ਔਰ ਇਹ ਤੈਅ ਹੈ ਕਿ ਜਿਹੜੇ 48 MLA ਜਿੱਤੇ ਨੇ ਭਾਜਪਾ ਦੇ, ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਮੁੱਖ ਮੰਤਰੀ ਹੋਏਗਾ, ਬਾਹਰ ਦਾ ਨਹੀਂ ਹੋਏਗਾ, ਇਹ ਸਪਸ਼ਟ ਹੈ। ਔਰ ਹੁਣ ਜੋ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਦਿੱਲੀ ਦੇ ਵਿੱਚ ਵਿਧਾਇਕ ਦਲ ਦੀ ਜਿਹੜੀ ਬੈਠਕ ਹੈ 19 ਫਰਵਰੀ ਨੂੰ ਸੱਦੀ ਗਈ ਹੈ ਔਰ 20 ਫਰਵਰੀ ਨੂੰ ਸ਼ਪਥ ਗ੍ਰਹਿਣ ਜਿਹੜਾ ਹੈ, ਸਹੁੰ ਚੁੱਕ ਸਮਾਗਮ ਜਿਹੜਾ ਹੈ ਮੁੱਖ ਮੰਤਰੀ ਦਾ, ਉਹ ਹੋ ਸਕਦਾ ਹੈ। ਔਰ 27 ਸਾਲਾਂ ਬਾਅਦ, ਯਾਨੀ ਕਿ 17 ਦੇ ਵਿੱਚੋਂ 48 ਸੀਟਾਂ ਜਿੱਤ ਕੇ ਭਾਜਪਾ ਨੇ ਜਿਹੜੀ ਇਹ ਜਿੱਤ ਹਾਸਲ ਕੀਤੀ, ਇਤਿਹਾਸਕ ਜਿੱਤ ਭਾਜਪਾ ਦੇ ਲਈ। ਬਹੁਤ ਲੰਬਾ ਸਮਾਂ ਇੰਤਜ਼ਾਰ ਕਰਨਾ ਪਿਆ, ਪਰ ਹੁਣ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ? ਜੇਪੀ ਨੱਡਾ ਉਹਨਾਂ ਦੇ ਵੱਲੋਂ ਪਹਿਲਾਂ ਹੀ ਇਹ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਇਹਨਾਂ ਦੇ ਵਿੱਚੋਂ ਕੋਈ ਹੋਏਗਾ, ਅਸੀਂ ਬਾਹਰੋਂ ਨਹੀਂ ਕੋਈ ਵੀ ਲੈ ਕੇ ਆਵਾਂਗੇ। ਔਰ ਉਸੇ ਦਿਨ ਕੈਬਨਿਟ ਮੰਤਰੀਆਂ ਦੀ ਘੋਸ਼ਣਾ ਹੋ ਸਕਦੀ ਹੈ। ਔਰ ਇਹ ਦੱਸਿਆ ਜਾ ਰਿਹਾ ਕਿ ਇਹ ਸਮਾਰੋਹ ਐਡਾ ਵੱਡਾ ਹੋਣ ਵਾਲਾ ਹੈ ਕਿ ਇਸ ਦੇ ਵਿੱਚ 21 ਸੂਬਿਆਂ ਦੇ ਮੁੱਖ ਮੰਤਰੀ ਔਰ ਉਪ ਮੁੱਖ ਮੰਤਰੀ, ਯਾਨੀ ਕਿ ਸੀਐਮ ਔਰ ਡਿਪਟੀ ਸੀਐਮ, ਐਨਡੀਏ ਦੇ ਜਿਹੜੇ ਭਾਈਵਾਲ ਨੇ 21 ਸੂਬਿਆਂ ਦੇ, ਉਹ ਇਸ ਸਮਾਰੋਹ ਦੇ ਵਿੱਚ, ਸਮਾਗਮ ਦੇ ਵਿੱਚ ਹਿੱਸਾ ਲੈਣਗੇ, ਕਿਉਂਕਿ ਦੇਸ਼ ਦੀ ਰਾਜਧਾਨੀ ਦੇ ਉੱਪਰ ਭਾਜਪਾ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ ਔਰ ਇਸ ਸਮਾਰੋਹ ਨੂੰ ਇਤਿਹਾਸਕ ਸਮਾਰੋਹ ਬਣਾਉਣ ਦੀ ਕੋਸ਼ਿਸ਼ ਜਿਹੜੀ ਆ ਭਾਜਪਾ ਦੇ ਵੱਲੋਂ ਕੀਤੀ ਜਾਏਗੀ। ਇੱਕ ਖਬਰ ਆਈਪੀਐਲ ਦੀ ਰਹੀ ਹੈ, ਕਿਉਂਕਿ ਹੁਣ 19 ਫਰਵਰੀ ਨੂੰ ਚੈਂਪੀਅਨਸ ਟਰਾਫੀ ਸ਼ੁਰੂ ਹੋ ਰਹੀ ਹੈ। ਹਾਲਾਂਕਿ ਭਾਰਤੀ ਟੀਮ ਦੁਬਈ ਦੇ ਵਿੱਚ ਬੈਠੀ ਹੈ ਔਰ ਦੁਬਈ ਦੇ ਵਿੱਚ ਚੈਂਪੀਅਨਸ ਟਰਾਫੀ ਤੋਂ ਬੜੀਆਂ ਉਮੀਦਾਂ ਨੇ ਭਾਰਤੀ ਟੀਮ ਨੂੰ ਕਿ ਭਾਰਤੀ ਟੀਮ ਚੰਗਾ ਪ੍ਰਦਰਸ਼ਨ ਕਰਕੇ ਇੱਕ ਦੁਬਾਰਾ ਤੋਂ 2017 ਤੋਂ ਬਾਅਦ ਇਹ ਜਿਹੜੀ ਚੈਂਪੀਅਨਸ ਟਰਾਫੀ ਦਾ ਜਿਹੜਾ ਵੱਡਾ ਆਗਾਜ਼ ਹੋ ਰਿਹਾ, ਉਸ ਨੂੰ ਜਿੱਤਣ ਦੇ ਵਿੱਚ ਭਾਰਤ ਕਾਮਯਾਬ ਹੋਏਗਾ। ਉਸ ਦੇ ਨਾਲ ਹੀ ਉਸ ਤੋਂ ਜਿਵੇਂ ਹੀ ਚੈਂਪੀਅਨਸ ਟਰਾਫੀ ਖਤਮ ਹੋਏਗੀ, ਉਸ ਤੋਂ ਬਾਅਦ ਆਈਪੀਐਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਕਿਉਂਕਿ ਆਕਸ਼ਨ ਹੋ ਚੁੱਕੀ ਹੈ, ਮਹਾ ਆਕਸ਼ਨ ਹੋਈ ਸੀ ਔਰ ਉਸ ਦੇ ਵਿੱਚ ਹੁਣ ਆਈਪੀਐਲ ਦਾ ਨਵਾਂ ਸ਼ਡਿਊਲ ਜਿਹੜਾ ਜਾਰੀ ਹੋਇਆ, ਉਸ ਦੇ ਵਿੱਚ 22 ਮਾਰਚ ਨੂੰ ਇਹ ਮੈਚ ਜਿਹੜਾ ਟੂਰਨਾਮੈਂਟ ਸ਼ੁਰੂ ਹੋ ਰਿਹਾ, 22 ਮਾਰਚ ਨੂੰ ਇਹ ਟੂਰਨਾਮੈਂਟ ਸ਼ੁਰੂ ਹੋ ਜਾਏਗਾ। ਹਾਲਾਂਕਿ ਮਾਰਚ ਦੇ ਵਿੱਚ ਚੈਂਪੀਅਨਸ ਟਰਾਫੀ ਖਤਮ ਹੋਏਗੀ, ਨਾਲ ਹੀ ਉਸ ਤੋਂ ਬਾਅਦ ਇਹ ਸ਼ੁਰੂ ਹੋ ਜਾਏਗਾ ਔਰ ਪਹਿਲਾ ਮੈਚ ਬੈਂਗਲੌਰ ਤੇ ਕੋਲਕਾਤਾ ਦੇ ਵਿੱਚ ਹੋਏਗਾ। 65 ਦਿਨ ਦਾ ਇਹ ਟੂਰਨਾਮੈਂਟ ਹੋਏਗਾ ਔਰ 74 ਮੁਕਾਬਲੇ ਇਸ ਪੂਰੇ ਟੂਰਨਾਮੈਂਟ ਦੇ ਵਿੱਚ ਖੇਡੇ ਜਾਣਗੇ ਔਰ ਇਹਨਾਂ ਮੈਚਾਂ ਨੂੰ ਖੇਡਣ ਦੇ ਲਈ 13 ਵੈਨਿਊ ਸਿਲੈਕਟ ਕੀਤੇ ਗਏ ਨੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਟੀਮਾਂ ਤਾਂ ਆਈਪੀਐਲ ਦੀਆਂ 10 ਨੇ, 13 ਵੈਨਿਊ ਕਿਵੇਂ? ਕਿਉਂਕਿ ਹਰੇਕ ਟੀਮ ਦੀ ਇੱਕ ਹੋਮ ਗਰਾਊਂਡ ਹੁੰਦੀ ਹੈ, ਪਰ ਵੈਨਿਊ ਜਿਹੜੇ 13 ਡਿਸਾਈਡ ਕੀਤੇ ਗਏ ਨੇ, ਕਿਉਂਕਿ ਇਹਨਾਂ 13 ਦੇ ਵਿੱਚ ਕੀ ਹੈ, ਅਹਿਮਦਾਬਾਦ ਹੈ ਇੱਕ, ਮੁੰਬਈ, ਚੇਨਈ, ਬੈਂਗਲੁਰੂ, ਲਖਨਊ, ਮੁੱਲਾਪੁਰ ਮੋਹਾਲੀ ਵਾਲਾ ਜਿਹੜਾ ਨਵਾਂ ਸਟੇਸ਼ਨ ਹੁਣ ਬਣਿਆ, ਪਹਿਲਾਂ ਮਾਫ ਕਰਨਾ, ਨਵਾਂ ਸਟੇਡੀਅਮ ਜਿਹੜਾ ਬਣਿਆ, ਪਹਿਲਾਂ ਮੋਹਾਲੀ ਦੇ ਅੰਦਰ ਵਾਲਾ ਸਟੇਡੀਅਮ ਸੀ ਜਿਹੜਾ ਸ਼ਹਿਰ ਦੇ ਅੰਦਰ ਸੀ, ਪਰ ਹੁਣ ਮੁੱਲਾਪੁਰ ਦੇ ਵਿੱਚ ਬਾਹਰ ਨਵਾਂ ਸਟੇਡੀਅਮ ਬਣਿਆ। ਹੁਣ ਪੰਜਾਬ ਟੀਮ ਦੀ ਜਿਹੜੀ ਹੋਮ ਗਰਾਊਂਡ ਹੋਏਗੀ ਮੁੱਲਾਪੁਰ ਹੋਏਗੀ। ਦਿੱਲੀ, ਜੈਪੁਰ, ਕਲਕੱਤਾ, ਹੈਦਰਾਬਾਦ, ਇਹ 10 ਟੀਮਾਂ ਦੀਆਂ ਹੋਮ ਗਰਾਊਂਡਸ ਨੇ। ਇਸ ਤੋਂ ਇਲਾਵਾ ਤਿੰਨ ਹੋਰ ਜਿਹੜੀਆਂ ਗਰਾਊਂਡਸ ਨੇ ਉਹ ਨੇ ਗੁਹਾਟੀ, ਰਾਜਸਥਾਨ ਦੀ ਜਿਹੜੀ ਟੀਮ ਹੈ ਉਹ ਉਹਨਾਂ ਦਾ ਦੂਸਰਾ ਵੈਨਿਊ ਜਿਹੜਾ ਹੋਏਗਾ, ਹੋਮ ਗਰਾਊਂਡ ਜਿਹੜੀ ਹੋਏਗੀ ਦੂਸਰੀ, ਉਹ ਗੁਹਾਟੀ ਹੋਏਗੀ। ਦਿੱਲੀ ਦੀ ਦੂਸਰੀ ਜਿਹੜੀ ਗਰਾਊਂਡ ਹੋਏਗੀ, ਹੋਮ ਗਰਾਊਂਡ ਹੋਏਗੀ, ਵਿਸ਼ਾਖਾਪਟਨਮ ਹੋਏਗੀ ਔਰ ਪੰਜਾਬ ਦੀ ਦੂਸਰੀ ਹੋਮ ਗਰਾਊਂਡ ਹੋਏਗੀ ਧਰਮਸ਼ਾਲਾ। ਧਰਮਸ਼ਾਲਾ ਦੇ ਵਿੱਚ ਵੀ ਪੰਜਾਬ ਦੇ ਜਿਹੜੇ ਤਿੰਨ ਮੈਚ ਖੇਡੇ ਜਾਣਗੇ। ਸੋ ਪੰਜਾਬ ਦੇ ਕੁਝ ਮੈਚ ਜਿਹੜੇ ਖੇਡੇ ਜਾਣਗੇ, ਜ਼ਿਆਦਾਤਰ ਮੈਚ ਮੁੱਲਾਪੁਰ ਦੇ ਵਿੱਚ ਹੋਣਗੇ ਔਰ ਤਿੰਨ ਮੈਚ ਉਹਨਾਂ ਦੀ ਦੂਸਰੀ ਹੋਮ ਗਰਾਊਂਡ ਜਿਹੜੀ ਹੈ ਉਹ ਧਰਮਸ਼ਾਲਾ ਦੇ ਵਿੱਚ ਖੇਡੇ ਜਾਣਗੇ। ਸੋ ਇਸ ਟੂਰਨਾਮੈਂਟ ਦਾ ਹੁਣ ਇੰਤਜ਼ਾਰ ਸਾਰੇ ਲੋਕ ਲੰਬੇ ਸਮੇਂ ਤੋਂ ਕਰ ਰਹੇ ਸੀ ਔਰ ਜਿਵੇਂ ਚੈਂਪੀਅਨਸ ਟਰਾਫੀ ਤੋਂ ਭਾਰਤ ਦੇ ਲੋਕ ਫ੍ਰੀ ਹੋਣਗੇ, ਨਾਲ ਦੀ ਨਾਲ ਹੀ ਤੁਸੀਂ ਆਈਪੀਐਲ ਦਾ ਆਨੰਦ ਜਿਹੜਾ ਉਹ ਲੈ ਸਕੋਗੇ। ਔਰ ਲੰਬਾ ਆਈਪੀਐਲ ਇਸ ਵਾਰ ਹੋਣ ਵਾਲਾ ਹੈ, 74 ਮੈਚ ਖੇਡੇ ਜਾਣਗੇ 65 ਦਿਨਾਂ ਦੇ ਵਿੱਚ, ਲਗਭਗ ਲਗਭਗ 2 ਮਹੀਨੇ ਇਹ ਤੁਸੀਂ ਇਹਦਾ ਆਈਪੀਐਲ ਦਾ ਆਨੰਦ ਜਿਹੜਾ ਉਹ ਲਓਗੇ। ਸੋ ਇਹ ਸੀ ਅੱਜ ਦੀਆਂ ਉਹ ਅਹਿਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।